Aam Aadmi Party ਨੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮਿਲੀ ਰਾਹਤ ਤੋਂ ਬਾਅਦ ਆਪ ਦੇ ਨੇਤਾਵਾਂ ਅਤੇ ਵਰਕਰਾਂ ਦੇ ਵੱਲੋਂ ਆਪਣੇ ਆਪਣੇ ਤੌਰ ਤੇ ਖੁਸ਼ੀ ਮਨਾਈ ਜਾ ਰਹੀ ਹੈ। ਕੁਝ ਇਸੇ ਤਰ੍ਹਾਂ ਬਟਾਲਾ ਵਿੱਚ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪ ਦੇ ਸਥਾਨਕ ਆਗੂ ਅਤੇ ਵਰਕਰ ਇਕੱਠੇ ਹੋਏ ਅਤੇ ਉਹਨਾਂ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਨਾਅਰੇ ਮਾਰਦੇ ਹੋਏ ਖੁਸ਼ੀ ਦਾ ਇਜ਼ਹਾਰ ਕੀਤਾ। ਉੱਥੇ ਹੀ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੋਂ ਬਾਅਦ ਇਹ ਸਾਬਿਤ ਹੋ ਗਿਆ ਹੈ ਕਿ ਸੱਚ ਤੇ ਮੁਸ਼ਕਿਲਾਂ ਆ ਸਕਦੀਆਂ ਨੇ, ਲੇਕਿਨ ਉਹ ਦਬਾਇਆ ਨਹੀਂ ਜਾ ਸਕਦਾ। ਤੇ ਉਹਨਾਂ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਦੇ ਨਾਲ ਆਪ ਦੇ ਹਰ ਵਰਕਰ ਨੇਤਾ ਦੇ ਵਿੱਚ ਜੋਸ਼ ਵਧਿਆ ਹੈ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡੇ ਮਾਣਯੋਗ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਮੈਂ ਅੱਗੇ ਇੱਕ ਗੱਲ ਦੇਖ ਰਿਹਾ ਸੀ, ਕਿਸੇ ਬੜੇ ਸ਼ਾਇਰ ਨੇ ਵਧੀਆ ਲਿਖਿਆ, ਕਹਿੰਦਾ ਸੱਚ ਦੇ ਉੱਤੇ ਕਠਿਨਾਈ ਆ ਸਕਦੀ ਪਰ ਦੱਬਿਆ ਨਹੀਂ ਜਾ ਸਕਦਾ। ਅੱਜ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਤੇ ਸਾਰੇ ਦੇਸ਼ ਦੇ ਵਿੱਚ ਇੱਕ ਹੋਰ ਜਿਹੜਾ ਡਬਲ ਬੂਸਟ ਜਿਹੜਾ ਮਹਿਸੂਸ ਕਰ ਰਹੇ ਹਾਂ, ਕਿਉਂਕਿ ਅੱਗੇ ਵੀ ਜਿਸ ਤਰ੍ਹਾਂ ਹੁਣ ਹਰਿਆਣੇ 'ਚ ਮੇਰੀ ਵੀ ਡਿਊਟੀ ਲੱਗੀ ਹੈ, ਡੇਰੇ ਦੇ ਵਿੱਚ ਲੱਗੀ ਹੈ, ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਕੰਮ ਅੱਗੇ ਵੀ ਚੱਲ ਰਿਹਾ ਸੀ, ਪਰ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਨਾਲ ਇੱਕ ਹੋਰ ਸਾਨੂੰ ਜਿਹੜਾ ਡਬਲ ਜੋਸ਼ ਮਿਲਿਆ ਔਰ ਅਸੀਂ ਹੋਰ ਰਫ਼ਤਾਰ ਨਾਲ ਵੱਧ ਕੇ ਕੰਮ ਕਰਾਂਗੇ। ਔਰ ਹੌਸਲੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰਾਂ ਦੇ, ਤੁਸੀਂ ਦੇਖਿਆ ਹੋਊਗਾ, ਹੌਸਲੇ ਇੱਕ ਵਾਰੀ ਫਿਰ ਬੁਲੰਦ ਹੋ ਗਏ। ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਅੱਗੇ ਰਾਜਨੀਤੀ ਹੁੰਦੀ ਸੀ, ਅੱਗੇ ਬੇਸਿਕਲੀ ਦੋ ਪਾਰਟੀਆਂ ਸੀ, ਬੀਜੇਪੀ ਸੀ, congress ਸੀ। ਹੁਣ ਇਹ ਤੀਜੀ ਪਾਰਟੀ ਆਈ। ਜਦੋਂ ਦੀ ਤੀਸਰੀ ਪਾਰਟੀ ਆਈ ਹੈ, ਇੱਥੇ ਹੁਣ ਕੰਮ ਵਾਲਿਆਂ ਦਾ ਮੁੱਲ ਪਊ। ਜਿਹੜੇ ਬੰਦੇ ਕੰਮ ਕਰਨਗੇ, ਲੋਕ ਨੈਚੁਰਲੀ ਜਿਹੜੇ ਉਹਨਾਂ ਵੱਲ ਝੁਕਦੇ ਜਾਣਗੇ। ਮੈਂ ਦੱਸਣਾ ਚਾਹੁੰਦਾ, ਪਹਿਲਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉੱਥੇ ਵਧੀਆ ਕੰਮ ਹੋਏ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਫਿਰ ਗੁਜਰਾਤ ਦੇ ਵਿੱਚ ਵੀ ਪੈਰ ਲੱਗੇ, ਗੋਆ ਦੇ ਵਿੱਚ ਵੀ ਸਾਡੇ ਵਿਧਾਇਕ ਬਣੇ। ਆਮ ਆਦਮੀ ਪਾਰਟੀ ਦਾ ਵਧਦਾ ਹੋਇਆ ਗ੍ਰਾਫ ਨੂੰ ਵੇਖ ਕੇ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਨੂੰ ਚਿੰਤਾ ਤੇ ਹੁੰਦੀ ਆ ਵੀ ਇਹ ਅਸੀਂ ਤੇ ਕਦੀ ਸੋਚਿਆ ਨਹੀਂ ਵੀ ਜਿਹੜੀ ਤੀਸਰੀ ਪਾਰਟੀ ਆ ਜਾਊਗੀ, ਅਸੀਂ ਤੇ ਸੋਚਿਆ ਸੀ ਵੀ ਦੋਵੇਂ ਪਾਰਟੀਆਂ ਰਾਜ ਕਰਨਗੀਆਂ। ਔਰ ਜਿਹੜੀ ਤੀਸਰੀ ਪਾਰਟੀ ਦੀ ਪ੍ਰੇਰਤਾ ਵੱਧਦਿਆਂ, ਲੋਕਾਂ ਦੇ ਵਿੱਚ ਉਹਦਾ ਰੁਝਾਨ ਵੱਧਦਿਆਂ, ਕਿਤੇ ਨਾ ਕਿਤੇ ਉਹਨਾਂ ਨੇ ਵੇਖਿਆ ਵੀ ਇਹ ਆਪਾਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰੀਏ। ਸੋ ਮੈਂ ਇੱਕ ਗੱਲ ਕਹੂੰਗਾ, ਜਿੰਨਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨਗੇ, ਓਨਾ ਹੀ ਉਹ ਉੱਭਰ ਕੇ ਤਾਂ ਨੂੰ ਆਉਣਗੇ ਔਰ ਪਾਰਟੀ ਵੀ ਓਨੀ ਉੱਭਰ ਕੇ ਜਿਹੜੀ ਆ ਉੱਪਰ ਆਊਗੀ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਵਿਰੋਧੀ ਧਿਰਾਵਾਂ ਨੇ, ਉਹਨਾਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੋ ਰਹੀਆਂ, ਜਿਹਦੇ ਕਰਕੇ ਕਿਤੇ ਨਾ ਕਿਤੇ ਕੋਈ ਨਾ ਕੋਈ ਅੜਿੱਕਾ ਜਿਹੜਾ ਉਹ ਪਾ ਕੇ ਰੱਖਣਾ ਚਾਹੁੰਦੇ ਨੇ। ਪਰ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਜਿਹੜਾ ਸੱਚ ਹੈ ਉਹਦੇ ਤੇ ਦਿੱਕਤਾਂ ਆ ਸਕਦੀਆਂ, ਪਰ ਦੱਬਿਆ ਨਹੀਂ ਜਾ ਸਕਦਾ।
ਅਕਤੂਬਰ ਵਿੱਚ ਸਰਪੰਚ।
ਜਦੋਂ ਵੀ ਆਊਗਾ ਇਲੈਕਸ਼ਨਾਂ ਤੇ ਇਲੈਕਸ਼ਨਾਂ ਹੀ ਹੈ ਜੀ, ਸਰਪੰਚੀ ਲੜਨੀ ਆ, ਉਸ ਤੋਂ ਬਾਅਦ ਬਟਾਲੇ ਫਿਰ ਐਮਸੀ ਦੀਆਂ ਵੀ ਲੜਾਂਗੇ ਜੀ। ਤਗੜੇ ਹੋ ਕੇ ਲੜਾਂਗੇ, ਵਧੀਆ ਢੰਗ ਨਾਲ ਲੜਾਂਗੇ, ਕਿਉਂਕਿ ਅਸੀਂ ਕੰਮ ਕਰ ਰਹੇ ਹਾਂ ਜੀ, ਕੰਮ ਦੇ ਬਿਹਾਫ ਤੇ ਲੋਕਾਂ ਦੇ ਕਚਹਿਰੀ 'ਚ ਜਾਵਾਂਗੇ।